ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਬਿਲਕੁਲ ਸਕਰੀਨ ਤੇ ਤੁਸੀਂ ਦੋ ਮੱਝਾਂ ਦੇਖਦੇ ਪਏ ਹੋ। ਇੱਕ ਦੋਸਤੋ ਬਿਲਕੁਲ ਪਹਿਲੇ ਨੰਬਰ ਤੇ ਜੇਕਰ ਆਪਾਂ ਇਸ ਮੱਝ ਦੀ ਗੱਲ ਕਰ ਲਈਏ ਤਾਂ ਪੰਜ ਕਲਿਆਣੀ ਦੇ ਵਿੱਚ ਜਿਹੜੇ ਦੋਸਤੋ ਤੁਸੀਂ ਅ, ਮੱਝ ਦੇਖ ਰਹੇ ਹੋ, ਠੀਕ ਆ। ਬਿਲਕੁਲ ਸਿੰਗ ਜਿਹੜੇ ਦੋਸਤੋ ਅ, ਛਪਰੇ ਸਿੰਗ ਆਪਾਂ ਕਹਿ ਸਕਦੇ ਸਿੰਗਾਂ ਵੱਲੋਂ ਹੈਗੀ ਆ। ਬਾਕੀ ਢਾਈ ਮਹੀਨੇ ਦੀ ਗੱਭਣ ਚੈੱਕ ਪਾਸ ਆ, ਠੀਕ ਆ ਜੀ। ਸੱਤ ਤੋਂ ਸਾਢੇ ਸੱਤ ਮਹੀਨੇ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਤੇ ਦੋਨੋਂ ਟਾਈਮ ਜਿਹੜੀ ਦੋਸਤੋ ਮਿਲਦੀ ਆ, ਟੀਕਾ ਲੈਂਦੀ ਆ। ਸੱਤ ਕਿਲੋ ਜਿਹੜਾ ਦੋਸਤੋ ਦੁੱਧ ਹਾਜ਼ਰ ਆ, ਪਚਵੰਜਾ ਹਜ਼ਾਰ ਮੁੱਲ ਆ ਤੇ ਪੰਜਾਹ ਹਜ਼ਾਰ ਜਿਹੜੀ ਦੋਸਤੋ ਲਾਸਟ ਲੈ ਦੇ ਆ, ਹਾਂ ਨਾ ਜਿਹੜੀ ਪੰਜਾਹ ਹਜ਼ਾਰ ਹੈ। ਮੌਕੇ ਤੇ ਮਾਨਤਾਨ ਜਿਹੜਾ ਹੈਗਾ ਦੋਸਤੋ ਕਿ ਪੰਜਾਹ ਹਜ਼ਾਰ ਦੇ ਵਿੱਚੋਂ ਥੋੜ੍ਹਾ ਬਹੁਤਾ ਕੋਈ ਮੌਕੇ ਤੇ ਆ, ਠੀਕ ਆ। ਇਸ ਤੋਂ ਬਾਅਦ ਦੂਜੀ ਜਿਹੜੀ ਮੱਝ ਦੋਸਤੋ ਤੁਸੀਂ ਵੇਖ ਰਹੇ ਹੋ, ਭੋਡੀ ਆ ਵੈਸੇ ਸਿੰਗਾਂ ਤੋਂ, ਇੱਕ ਬੰਨੇ ਥੋੜ੍ਹਾ ਸਿੰਗ ਹੈਗਾ, ਥੋੜ੍ਹਾ ਹਿੱਲਦਾ, ਤੇ ਤਕਰੀਬਨ ਸੱਤ ਮਹੀਨੇ ਦੀ ਗੱਭਣ ਚੈੱਕ ਪਾਸ ਆ, ਮਗਰ ਬੱਚਾ ਕੱਟੀ ਆ ਦੋਸਤੋ। ਦੋ ਟਾਈਮ ਦਾ ਦੁੱਧ ਜਿਹੜਾ ਦੋਸਤੋ ਚਾਰ, ਇੱਕ ਟਾਈਮ ਦਾ ਦੁੱਧ ਸੌਰੀ ਚਾਰ ਕਿਲੋ ਆ। ਜੇਕਰ ਦੋਸਤੋ ਕੱਟੀ ਤੁਸੀਂ ਨਹੀਂ ਲੈਂਦੇ ਗੇ ਬਿਲਕੁਲ ਤੇ ਸੱਤਰ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਮਾਨਤਾਨ ਆ, ਠੀਕ ਆ ਜੀ। ਬਾਕੀ ਜੇ ਕੱਟੀ ਨਹੀਂ ਲੈਂਦੇ।